ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਜਿਹੜੀਆਂ ਵਾਰਾਂ ਦੀਆਂ ਚੁਗਾਠਾਂ ਹੁੰਦੀਆਂ, ਉਹਨਾਂ ਨੂੰ ਸਾਫ਼ ਕਰਨ ਦਾ ਤਰੀਕਾ, ਜਿਹੜੇ ਗੰਦੇ ਮੰਦੇ ਹੱਥ ਲੱਗ ਜਾਂਦੇ ਨੇ, ਉਹਨਾਂ ਨੂੰ ਆਪਾਂ ਕਿਵੇਂ ਸਾਫ਼ ਕਰੀਏ, ਆਓ ਜੀ ਦੱਸਦੇ ਹਾਂ ਤੁਹਾਨੂੰ।
ਆਪਾਂ ਕੌਲੀ ਦੇ ਵਿੱਚ ਸ਼ੈਂਪੂ ਪਾ ਲਿੱਤਾ ਸੀ ਜੀ। ਹੁਣ ਆਪਾਂ ਇੱਕ ਚਮਚ ਪਾਵਾਂਗੇ ਚਿੱਟਾ ਸਿਰਕਾ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਫਿਰ ਜਿਹੜਾ ਦੰਦਾਂ ਵਾਲਾ ਬਰੱਸ਼ ਹੁੰਦਾ, ਉਸ ਦੀ ਮਦਦ ਦੇ ਨਾਲ ਇਹਦੇ ਉੱਪਰ ਪਾਲਿਸ਼ ਵਾਂਗੂ ਕਰਾਂਗੇ। ਸਾਰੀ ਮੈਲ ਜਿਹੜੀ ਹੁੰਦੀ ਆ, ਉਹ ਲਹਿ ਜੂਗੀ। ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਮੈਲ ਜਿਹੜੀ ਉਹ ਲਹਿ ਜਾਂਦੀ ਹੈ। ਅਤੇ ਜਿਹੜੇ ਆਪਣੇ ਬੱਚੇ ਹੁੰਦੇ ਨੇ ਜੀ, ਉਹ ਗੰਦੇ ਮੰਦੇ ਹੱਥ ਲਾ ਦਿੰਦੇ ਨੇ। ਵਾਰੀ ਵਾਰੀ ਆਪਾਂ ਬੱਚਿਆਂ ਨੂੰ ਰੋਕ ਵੀ ਨਹੀਂ ਸਕਦੇ, ਤਾਂ ਕਰਕੇ ਇਸ ਨੂੰ ਆਪਾਂ ਸਫਾਈ ਕਰਨੀ ਜ਼ਰੂਰੀ ਹੁੰਦੀ ਹੈ ਜੀ। ਜਿਹੜੀਆਂ ਆਪਣੇ ਘਰੇ ਭੈਣਾਂ ਹੁੰਦੀਆਂ, ਇਹਨਾਂ ਨੂੰ ਬਹੁਤ ਔਖਾ ਹੁੰਦਾ ਸਫਾਈ ਕਰਨਾ, ਪਰ ਇਸ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀਆਂ ਨੇ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਣਾ ਜੀ ਇਸ ਨੂੰ, ਅਤੇ ਚੁਗਾਠਾਂ ਨੂੰ ਸਾਫ਼ ਹੋ ਜਾਣਗੀਆਂ ਜੀ, ਬਿਲਕੁਲ ਨਵੇਂ ਵਾਂਗੂ ਚਮਕਣ ਲੱਗ ਜਾਣਗੀਆਂ ਇਹ ਚੁਗਾਠਾਂ। ਤੁਸੀਂ ਦੇਖੋ ਸਹੀ ਅੱਗੇ ਬਰੱਸ਼ ਦੀ ਮਦਦ ਦੇ ਨਾਲ ਕਿਵੇਂ ਆਪਾਂ ਸਾਫ਼ ਕਰਦੇ ਹਾਂ ਇਹਨਾਂ ਨੂੰ। ਅਤੇ ਜਿਹੜੀ ਸਾਡੀ ਵੀਡੀਓ ਹੈ ਜੀ, ਉਸ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ ਤੁਸੀਂ ਕਿੰਨੀ ਮੈਲ ਜਿਹੜੀ ਕਿੰਨੀ ਲਹਿ ਰਹੀ ਨੇ ਜੀ। ਫਿਰ ਇਹ ਤੋਂ ਬਾਅਦ ਆਪਾਂ ਇਸ ਦੇ ਨੂੰ ਧੋ ਤਾਂ ਨਹੀਂ ਸਕਦੇ ਜੀ, ਕਿਉਂਕਿ ਇਹਨੂੰ ਜਰ ਲੱਗ ਜਾਂਦੀ ਹੈ ਜੀ, ਅਲਮੋਨੀਅਮ ਦੀਆਂ ਹੁੰਦੀਆਂ ਨੇ ਇਹ। ਜਰ ਵੀ ਤੁਸੀਂ ਦੇਖ ਸਕਦੇ ਹੋ, ਜਰ ਲੱਗੀ ਹੋਈ ਇਹਨਾਂ ਨੂੰ, ਅਤੇ ਪਰ ਇਹ ਸਾਫ਼ ਜ਼ਰੂਰ ਕਰਨੀਆਂ ਪੈਂਦੀਆਂ ਨੇ, ਬਹੁਤ ਗੰਦੀਆਂ ਲੱਗਦੀਆਂ ਨੇ ਜੀ। ਮੱਖੀਆਂ ਹੁੰਦੀਆਂ ਜਿਵੇਂ ਆਪਣੇ ਘਰਾਂ ਦੇ ਵਿੱਚ, ਇਹ ਵੀ ਬਹਿ ਕੇ ਇਹਨਾਂ ਦੇ ਉੱਪਰ ਗੰਦ ਪਾ ਦਿੰਦੀਆਂ ਨੇ ਜੀ, ਅਤੇ ਸਾਰੀ ਸਫਾਈ ਹੋ ਜਾਊਗੀ ਇਹਨਾਂ ਦੇ ਨਾਲ। ਜੇ ਬਰੱਸ਼ ਦੀ ਵਰਤੋਂ ਨਹੀਂ ਕਰਨੀ ਤੁਸੀਂ, ਜਿਹੜਾ ਆਪਣੇ ਬਰਤਨਾਂ ਵਾਲਾ ਹੁੰਦਾ ਸਕਰੱਬ, ਸਾਫ਼ ਕਰਦੇ ਨੇ ਆਪਾਂ ਭਾਂਡੇ, ਉਸ ਦੇ ਨਾਲ ਵੀ ਕਰ ਸਕਦੇ ਹੋ ਜੀ ਸਾਫ਼। ਹੁਣ ਆਪਾਂ ਕਰਾਂਗੇ ਜੀ ਕੱਪੜੇ ਦੀ ਮਦਦ ਦੇ ਨਾਲ ਸਾਫ਼। ਜੇਕਰ ਤੁਹਾਨੂੰ ਇਹ ਆਈਡੀਆ ਵਧੀਆ ਲੱਗਿਆ ਤਾਂ ਤੁਸੀਂ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਜ਼ਰੂਰ ਕਰਨਾ ਜੀ। ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਤੁਹਾਨੂੰ। ਧੰਨਵਾਦ ਜੀ।